ਪਿਆਰੇ ਵਿਦਿਆਰਥੀਓ, ਆਓ ਅੱਜ ਆਪਾਂ ਜਮਾਤ ਛੇਵੀਂ ਦੇ ਅਧਿਆਇ ਪਹਿਲੇ ਆਪਣੀਆਂ ਸੰਖਿਆਵਾਂ ਨੂੰ ਜਾਣਨਾ, ਨੋਇੰਗ ਅਵਰ ਨੰਬਰਸ ਵਿੱਚ ਬਰੈਕਟਾਂ ਦੀ ਵਰਤੋਂ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਬਰੈਕਟਾਂ ਦੀ ਵਰਤੋਂ, ਯੂਜ਼ ਆਫ ਬਰੈਕਟਸ। ਬਰੈਕਟ ਸੰਕੇਤਾਂ ਦਾ ਇੱਕ ਜੋੜਾ ਹੈ ਜੋ ਕਿ ਸੰਖਿਆਵਾਂ ਨੂੰ ਇਕੱਠੇ ਰੱਖਦਾ ਹੈ ਅਤੇ ਕਥਨਾਂ ਨੂੰ ਸਿੱਧੇ ਲਿਖਣ ਵਿੱਚ ਸਹਾਈ ਹੈ। ਅਕਸਰ ਵਰਤੀਆਂ ਜਾਣ ਵਾਲੀਆਂ ਬਰੈਕਟਾਂ, ਜਿਸ ਵਿੱਚ ਪਹਿਲੀ ਆਮ ਬਰੈਕਟ ਹੈ, ਦੂਸਰੀ ਕੁੰਡੀਦਾਰ ਬਰੈਕਟ ਹੈ, ਤੀਸਰੀ ਵਰਗ ਬਰੈਕਟ ਹੈ। ਵਰਗ ਬਰੈਕਟ ਜਾਂ ਇਸ ਨੂੰ ਆਪਾਂ ਸਕੁਅਰ ਬਰੈਕਟ ਅਤੇ ਬਾਕਸ ਬਰੈਕਟ ਵੀ ਕਹਿ ਸਕਦੇ ਹਾਂ। ਇਸ ਨੂੰ ਆਪਾਂ ਦੁਬਾਰਾ ਦਰਸਾਵਾਂਗੇ। ਆਮ ਬਰੈਕਟ ਨੂੰ ਆਪਾਂ ਇਸ ਤਰੀਕੇ ਨਾਲ ਦਰਸਾਉਂਦੇ ਹਾਂ। ਇਹ ਆਪਣੇ ਕੋਲ ਇੱਕ ਆਮ ਬਰੈਕਟ ਦੇ ਨਾਮ ਨਾਲ ਜਾਣੀ ਜਾਂਦੀ ਹੈ। ਦੂਸਰੀ ਆਪਣੇ ਕੋਲੇ ਕੁੰਡੀਦਾਰ ਬਰੈਕਟ, ਜਿਸ ਨੂੰ ਆਪਾਂ ਇਸ ਤਰੀਕੇ ਨਾਲ ਪਾਵਾਂਗੇ। ਇਹ ਆਪਣੇ ਕੋਲੇ ਕੁੰਡੀਦਾਰ ਬਰੈਕਟ ਹੈ। ਤੀਸਰੀ ਆਪਣੇ ਕੋਲੇ ਵਰਗ ਬਰੈਕਟ ਜਾਂ ਫਿਰ ਸਕੁਅਰ ਬਰੈਕਟ ਜਾਂ ਫਿਰ ਇਸ ਨੂੰ ਆਪਾਂ ਬਾਕਸ ਬਰੈਕਟ ਨਾਲ ਦੇ ਨਾਮ ਨਾਲ ਜਾਣਦੇ ਹਾਂ। ਇੱਥੇ ਹੁਣ ਆਪਾਂ ਆਮ ਬਰੈਕਟ ਦੀ ਵਰਤੋਂ ਬਾਰੇ ਗੱਲ ਕਰਾਂਗੇ। ਮੰਨ ਲਓ ਮੰਨ ਲਓ ਤਿੰਨ ਅਤੇ ਚਾਰ ਦੇ ਜੋੜ ਦੀ ਸੱਤ ਨਾਲ ਗੁਣਾ। ਇਸ ਕਥਨ ਨੂੰ ਆਪਾਂ ਬਰੈਕਟਾਂ ਵਿੱਚ ਕਿਵੇਂ ਲਿਖਾਂਗੇ? ਧਿਆਨ ਦੋਗੇ ਸਾਰੇ ਵਿਦਿਆਰਥੀ। ਤਿੰਨ ਅਤੇ ਚਾਰ ਦੇ ਜੋੜ ਦੀ ਸੱਤ ਨਾਲ ਗੁਣਾ। ਬਰੈਕਟਾਂ ਦੀ ਵਰਤੋਂ ਕਰਦੇ ਹੋਏ ਅਸੀਂ ਲਿਖ ਸਕਦੇ ਹਾਂ ਤਿੰਨ ਅਤੇ ਚਾਰ ਦੇ ਜੋੜ ਦੀ ਸੱਤ ਨਾਲ ਗੁਣਾ। ਸੋ ਇਸ ਤਰੀਕੇ ਨਾਲ ਆਪਾਂ ਆਮ ਬਰੈਕਟ, ਕੁੰਡੀ ਕੁੰਡੀਦਾਰ ਬਰੈਕਟ ਅਤੇ ਵਰਗ ਬਰੈਕਟਾਂ ਨੂੰ ਵਰਤ ਸਕਦੇ ਹਾਂ। ਧੰਨਵਾਦ।